ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਵੀਡੀਓ ਕਿੱਦਾਂ ਦੀ ਲੱਗੀ। ਤੇ ਜਿਨ੍ਹਾਂ ਨੇ ਆਪਣੇ Instagram page ਨੂੰ ਵੀ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ ਤਾਂ ਜੋ ਸੋਹਣੇ ਸੋਹਣੇ ਸੂਟਾਂ ਦੀ ਵੀਡੀਓਜ਼ ਤੇ ਡਿਜ਼ਾਈਨਸ ਤੁਹਾਨੂੰ ਮਿਲਦੇ ਰਹਿਣ, ਠੀਕ ਹੈ। ਸੋ ਜਿਨ੍ਹਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਹੁੰਦਾ, ਜਿਹੜੇ ਆਪਾਂ ਬਲੌਗ ਦੇ ਵਿੱਚ ਦਿਖਾਉਂਦੇ ਤੁਹਾਨੂੰ ਜਾਂ Instagram ਤੇ ਆਪਾਂ ਪੋਸਟ ਕਰਦੇ ਹਾਂ, ਠੀਕ ਹੈ ਜੀ, ਉਹਨਾਂ ਵਿੱਚੋਂ ਜੇਕਰ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਹੁੰਦਾ ਤਾਂ ਸਕਰੀਨ ਤੇ ਜਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਹੈ ਜਿਹੜਾ ਉਹ ਦਿੱਤਾ ਹੁੰਦਾ, ਤੁਸੀਂ ਉਸ ਤੇ ਆਪਾਂ ਨੂੰ D M ਕਰ ਸਕਦੇ ਹੋ। ਅਦਰਵਾਈਜ਼ ਤੁਸੀਂ Instagram ਤੇ ਵੀ ਜਾ ਕੇ ਆਪਾਂ ਨੂੰ D M ਕਰ ਸਕਦੇ ਹੋ, ਠੀਕ ਹੈ ਜੀ, ਹੋਰ ਇਨਕੁਆਇਰੀਜ਼ ਵਾਸਤੇ, ਠੀਕ ਹੈ। ਸੋ ਚਲੋ ਜੀ, ਅੱਜ ਜਿਹੜਾ ਆਪਾਂ ਤੁਹਾਡੇ ਲਈ ਬਲੌਗ ਲੈ ਕੇ ਆਏ, ਇਸ ਦੇ ਵਿੱਚ ਬਿਲਕੁਲ ਜਿਹੜੇ ਨੀਡਲ ਵਰਕ ਵਾਲੇ ਡਿਜ਼ਾਈਨ ਨੇ, ਬਿਲਕੁਲ ਨਵੇਂ ਡਿਜ਼ਾਈਨ ਨੇ ਸੀ ਤੇ ਆਪਾਂ ਇੱਕ ਦੋ ਨਵੇਂ ਜਿਹੜੇ ਆਪਣੇ ਲਾਂਚ ਕੀਤੇ ਆ ਮਸ਼ੀਨ ਵਰਕ ਦੇ ਡਿਜ਼ਾਈਨ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਜਿਨ੍ਹਾਂ ਨੇ ਵੀ ਉਹਨਾਂ ਵਿੱਚੋਂ ਸੂਟ ਰੈਡੀ ਕਰਵਾਉਣੇ ਹੋਣਗੇ, ਸਕਰੀਨ ਤੇ ਆਪਣਾ WhatsApp number ਚੱਲ ਰਿਹਾ, ਤੁਸੀਂ ਉੱਥੇ ਜਾ ਕੇ ਆਪਾਂ ਨੂੰ D M ਕਰ ਸਕਦੇ ਹੋ ਸਕਰੀਨਸ਼ਾਟ ਭੇਜ ਕੇ, ਠੀਕ ਹੈ ਜੀ। ਵਿਦ ਸਕਰੀਨਸ਼ਾਟ ਭੇਜਿਆ ਕਰੋ ਕਿਉਂਕਿ ਬਹੁਤ ਸਾਰੀਆਂ ਪਿਕਸ ਹੁੰਦੀਆਂ ਨੇ, ਬਹੁਤ ਸਾਰੇ ਸੂਟਸ ਹੁੰਦੇ ਆ, ਡਿਜ਼ਾਈਨ ਹੁੰਦੇ ਆ ਤੇ ਕਲਰ ਹੁੰਦੇ ਆ। ਸੋ ਇੱਦਾਂ ਕਈ ਵਾਰ ਯਾਦ ਵੀ ਨਹੀਂ ਰਹਿੰਦਾ, ਮਾਈਂਡ ਦੇ ਵਿੱਚੋਂ ਗੱਲ ਨਿਕਲ ਜਾਂਦੀ ਹੈ। ਸੋ ਸਾਰਿਆਂ ਨੂੰ ਰਿਕੁਐਸਟ ਹੈ, ਠੀਕ ਹੈ ਜੀ। ਤੇ ਚਲੋ ਜੀ, ਫਸਟ ਜਿਹੜਾ ਆਪਾਂ ਨੈਚੁਰਲ ਪਿਓਰ ਕਰੇਪ ਤੇ, ਸੌਰੀ, ਜਾਰਜਟ ਤੇ ਜਿਹੜਾ ਦੀਦੀ ਦਾ ਸੂਟ ਰੈਡੀ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਬਹੁਤ ਸੋਹਣੇ ਕਲਰ ਕੰਟਰਾਸਟ ਦੇ ਵਿੱਚ ਆਪਾਂ ਇਹ ਵਾਲੇ ਸੂਟ ਨੇ ਜਿਹੜੇ ਰੈਡੀ ਕੀਤੇ ਆ, ਠੀਕ ਹੈ। ਸੋ ਤੁਸੀਂ ਕੰਟਰਾਸਟ ਆਪਣੇ ਹਿਸਾਬ ਦੇ ਨਾਲ ਵੀ ਕਰਵਾ ਸਕਦੇ ਹੋ ਤੇ ਕਲਰ ਜਿਹੜੀ ਆਪਸ਼ਨ ਹੁੰਦੀ ਹੈ ਸੂਟ ਦੀ, ਉਹ ਤੁਸੀਂ ਖੁਦ ਡਿਸਾਈਡ ਕਰਨਾ ਹੁੰਦਾ ਕਿ ਤੁਸੀਂ ਕਿਹੜੇ ਕਲਰ ਦੇ ਉੱਪਰ ਕਰਵਾਉਣਾ, ਠੀਕ ਹੈ ਜੀ। ਸੋ ਨੈਕਸਟ ਇਹ ਵਾਲਾ ਜੀ ਆਪਾਂ ਖਾਦੀ ਕਾਟਨ ਦੇ ਉੱਪਰ ਮਜੈਂਟਾ ਕਲਰ ਦੇ ਉੱਪਰ ਥੋੜਾ ਜਿਹੜਾ ਰੈਡੀ ਕੀਤਾ ਸੂਟ ਹੈ। ਇਹ ਨੈਕ ਬਣਿਆ ਹੋਇਆ ਤੇ ਨੈਕ ਦੇ ਜਿਹੜੀ ਪੂਰੀ ਸ਼ਰਟ ਆ ਉਹਦੇ ਵਿੱਚ ਆਪਾਂ ਛੋਟੀਆਂ ਛੋਟੀਆਂ ਬੁੱਟੀਆਂ ਬਣਾਈਆਂ ਨੇ। ਤੁਸੀਂ ਨੈਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਨੈਕ ਦੀ ਲੁੱਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸਫਾਈ ਦੇ ਨਾਲ ਬਹੁਤ ਨੀਟ ਐਂਡ ਕਲੀਨ ਤੁਹਾਨੂੰ ਜਿਹੜਾ ਵਰਕ ਮਿਲੂਗਾ। ਫੈਬਰਿਕ ਵੀ ਤੁਹਾਨੂੰ nadar boutique ਦੇ ਵੱਲੋਂ ਹਮੇਸ਼ਾ ਟੌਪ ਕੁਆਲਿਟੀ ਦਾ ਹੀ ਪ੍ਰੋਵਾਈਡ ਕੀਤਾ ਜਾਂਦਾ ਹੈ। ਇਹ ਜਿਹੇ ਸੂਟਾਂ ਦੀ ਜਿਹੜੀ ਤੁਸੀਂ ਗ੍ਰੇਸ ਹੈ, ਲੁੱਕ ਚੈੱਕ ਕਰ ਸਕਦੇ ਹੋ। ਤੁਸੀਂ ਆਪਣੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ। ਸੂਟ ਰੈਡੀ ਕਰਵਾਉਣ ਤੋਂ ਬਾਅਦ ਤੁਸੀਂ ਆਪਣੇ ਤੋਂ ਕਿਸੇ ਵੀ ਪ੍ਰਕਾਰ ਦਾ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਚਾਹੇ ਤੇ ਉਹ ਨੀਡਲ ਵਰਕ ਵਾਲਾ ਹੋਵੇ ਜਿਹੜਾ ਤੁਹਾਨੂੰ ਆਪਾਂ ਫੋਟੋ ਦੇ ਵਿੱਚ ਦਿਖਾ ਰਹੇ ਹਾਂ ਇਹ ਵਾਲਾ ਵਰਕ ਡਿਜ਼ਾਈਨ, ਠੀਕ ਹੈ, ਤੇ ਤੁਸੀਂ ਮਸ਼ੀਨ ਵਰਕ ਹੋ ਗਿਆ, ਹੈਂਡ ਵਰਕ ਹੋ ਗਿਆ, ਆਰੀ ਵਰਕ ਹੋ ਗਿਆ, ਪੇਂਟ ਤੇ ਬਲੌਕ ਪੇਂਟ ਦਾ ਹੋ ਗਿਆ, ਠੀਕ ਹੈ ਜੀ। ਸੋ ਤੁਸੀਂ ਉਹਨਾਂ ਵਿੱਚੋਂ ਕੋਈ ਵੀ ਸੂਟ, ਕੋਈ ਵੀ ਡਿਜ਼ਾਈਨ ਆਪਾਂ ਨੂੰ ਪਿਕ ਕਰਕੇ ਕਿਸੇ ਹੋਰ ਵੀ ਬੁਟੀਕ ਵਾਲੇ ਦਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਅੱਜ ਆਪਾਂ ਤੁਹਾਡੇ ਨਾਲ ਕੁਛ ਕੁ ਡਿਜ਼ਾਈਨ ਮਸ਼ੀਨ ਵਰਕ ਦੇ ਔਰ ਆਰੀ ਵਰਕ ਦੇ ਡਿਜ਼ਾਈਨ ਸ਼ੇਅਰ ਕਰਾਂਗੇ ਤੇ ਇਹ ਨੀਡਲ ਵਰ ਨੀਡਲ ਵਾਲੇ ਵਰਕ ਵਾਲੇ ਡਿਜ਼ਾਈਨ ਨੇ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੇ ਵੀ ਸੂਟ ਇਹਨਾਂ 'ਚ ਤੁਹਾਨੂੰ ਪਸੰਦ ਆਣਗੇ ਤੁਸੀਂ ਰੈਡੀ ਕਰਵਾ ਸਕਦੇ ਹੋ। ਨੈਕਸਟ ਇਹ ਵਾਲੇ ਕਲਰ ਨੇ ਜੀ, ਆਪਾਂ ਚਾਰ ਤੋਂ ਪੰਜ ਸੂਟ ਕਿਸੇ ਸਿਸਟਰਸ ਦੇ ਰੈਡੀ ਕੀਤੇ ਸੀਗੇ ਇਹ ਵਾਲੇ ਸੂਟ, ਫਸਟ ਆਫ ਆਲ ਤੁਸੀਂ ਸੂਟਾਂ ਦੇ ਕਲਰ ਚੈੱਕ ਕਰ ਸਕਦੇ ਹੋ। ਖਾਦੀ ਕਾਟਨ ਦੇ ਉੱਪਰ ਆਪਾਂ ਇਹ ਸੂਟ ਰੈਡੀ ਕੀਤੇ ਨੇ, ਠੀਕ ਹੈ ਜੀ। ਅਨੀਅਨ, ਸੌਰੀ, ਨਿਓਨ ਕਲਰ ਹੈ, ਆਪਾਂ ਜਿੱਦਾਂ ਕਹਿ ਦਈਏ ਲੈਮਨ ਕਲਰ ਹੈ, black, sky blue and red colour, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਭੈਣਾਂ ਨੇ ਮੇਰੀਆਂ ਨੇ ਪਿਕ ਕੀਤੇ ਸੀਗੇ ਤੇ ਉਹਨਾਂ ਦੇ ਉੱਪਰ ਕੰਟਰਾਸਟ ਜਿਹੜਾ ਉਹ ਆਪਣੇ ਹਿਸਾਬ ਨਾਲ ਕੀਤਾ ਸੀ, ਉਹ ਉਹਨਾਂ ਨੇ ਆਪਣੇ ਤੇ ਛੱਡਤਾ ਸੀਗਾ ਕਿ ਜਿਹੜੇ ਕਲਰ ਤੁਹਾਨੂੰ ਵਧੀਆ ਲੱਗਦੇ ਨੇ ਉਹ ਤੁਸੀਂ ਚੂਜ਼ ਕਰਕੇ ਆਪਣੇ ਤੇ ਇਹਨਾਂ ਦੇ ਸੂਟ ਤੇ ਡਿਜ਼ਾਈਨ ਕਰ ਸਕਦੇ ਹੋ। ਤੇ ਬਹੁਤ ਵਧੀਆ ਲੱਗਦਾ, ਬਹੁਤ ਚੰਗਾ ਲੱਗਦਾ ਜਦੋਂ ਕੋਈ ਆਪਣੇ ਤੇ ਗੱਲ ਛੱਡ ਦਿੰਦਾ, ਕਿਉਂਕਿ ਗੱਲ ਆਪਾਂ ਕਿਸੇ ਤੇ ਤਾਂ ਛੱਡਦੇ ਹੁੰਦੇ ਜੇਕਰ ਆਪਣਾ ਟਰਸਟ ਹੁੰਦਾ। ਤੇ ਉਹ ਆਪਣੀ ਸਾਰੀਆਂ ਵੀਡੀਓਜ਼ ਦੇਖਦੇ ਆ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਦੇ ਨੇ ਕਿ ਵੀਡੀਓ ਉਹਨਾਂ ਨੂੰ ਕਿੱਦਾਂ ਦੀ ਲੱਗੀ, ਸੂਟ ਉਹਨਾਂ ਨੂੰ ਕਿੱਦਾਂ ਦੇ ਲੱਗੇ। ਤੇ ਬਹੁਤ ਵਧੀਆ ਨੇਚਰ ਆ ਭੈਣਾਂ ਦਾ ਤੇ ਉਹਨਾਂ ਨੂੰ ਸੂਟ ਬਹੁਤ ਪਸੰਦ ਆਏ, ਠੀਕ ਹੈ ਜੀ। ਸਾਰਿਆਂ ਦੀ ਰਿਕੁਐਸਟ ਆ ਸਾਰਿਆਂ ਨੂੰ ਕਿ ਇੱਦਾਂ ਹੀ ਆਪਣਾ ਪਿਆਰ ਦਿੰਦੇ ਰਹੋ, ਇੱਦਾਂ ਹੀ ਆਪਣਾ ਸਾਥ ਦਿੰਦੇ ਰਹੋ ਸਾਰੇ ਜਣੇ, ਕਿਉਂਕਿ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਚਲੋ ਜੀ, ਆਪਾਂ ਨੈਕਸਟ ਦਿਖਾਉਂਦੇ ਆ ਤੁਹਾਨੂੰ ਇਸੇ ਦੇ ਵਿੱਚ ਜਿਹੜਾ ਮਜੈਂਟਾ ਕਲਰ ਦੇ ਵਿੱਚ ਸੂਟ ਰੈਡੀ ਹੋਇਆ ਹੋਇਆ, ਉਹ ਆਪਣੀ ਪਹਿਲਾਂ ਵਾਲੀ ਪਿਕ ਦੇ ਵਿੱਚ ਨਹੀਂ ਆਇਆ ਸੀ। ਇਹ ਆਪਾਂ ਥੋੜੀ ਜ਼ੂਮ ਕਰਕੇ ਪਿਕ ਤੁਹਾਨੂੰ ਤਾਂ ਦਿਖਾ ਰਹੇ ਆ ਤਾਂ ਜੋ ਤੁਸੀਂ ਵਰਕ ਦੀ ਲੁੱਕ ਚੈੱਕ ਕਰ ਸਕਦੇ ਹੋ, ਵਰਕ ਦੀ ਸਫਾਈ ਚੈੱਕ ਕਰ ਸਕੋ। ਇਹ ਆਪਾਂ ਘੇਰੇ ਦੇ ਉੱਪਰ ਵਰਕ ਕੀਤਾ ਸੀਗਾ, ਘੇਰੇ ਦੇ ਉੱਪਰ ਵਰਕ ਕੀਤਾ ਸੀਗਾ। ਇਹ ਜਿੱਦਾਂ ਆਪਾਂ ਕਹਿ ਦਈਏ ਵੀ ਆਪਾਂ ਤਿੰਨ ਫਲਾਰ ਨਹੀਂ ਬਣਾ ਲੈਂਦੇ ਘੇਰੇ ਦੇ ਉੱਪਰ, ਇਹ ਜਾਣੀ ਕਿ ਇੰਨਾ ਇੱਕ ਜਗ੍ਹਾ ਤੇ ਫਲਾਰ ਬਣਾ ਕੇ ਉਸ ਤੋਂ ਬਾਅਦ ਦੋ ਫਲਾਰ ਇਹਨਾਂ ਦੇ ਖੁੰਝਾਂ ਦੇ ਬਣਾਏ ਸੀ, ਥੋੜ੍ਹੀ ਥੋੜ੍ਹੀ ਸਪੇਸ ਦਿੱਤੀ ਸੀਗੀ। ਤੇ ਦੀਦੀਆਂ ਨੇ ਜਿਹੜੇ ਸੀਗੇ ਉਹਨਾਂ ਨੇ ਏ ਸ਼ੇਪ ਘੇਰੇ ਕਰਵਾਏ ਸੀਗੇ ਮੇਰੀਆਂ ਭੈਣਾਂ ਨੇ, ਠੀਕ ਹੈ। ਸਟਿਚਿੰਗ ਵੀ ਉਹਨਾਂ ਨੇ ਆਪਣੇ ਤੋਂ ਕਰਵਾਈ ਸੀ, ਬਹੁਤ ਸੋਹਣੇ ਸੂਟ ਬਣੇ ਸੀ। ਤੇ ਬਾਜੂ ਤੇ ਉਹਨਾਂ ਨੇ ਇਹ ਵਾਲੇ ਵਰਕ ਕਰਵਾਏ ਸੀਗੇ। ਰਾਊਂਡ ਵੀ ਦੇ ਨਾਲ ਉਹਨਾਂ ਨੇ ਆਪਣੇ ਤੋਂ ਨੈਕ ਰੈਡੀ ਕਰਵਾਏ ਸੀਗੇ, ਜਿੱਦਾਂ ਕਿ ਰਾਊਂਡ ਬਣਾ ਕੇ ਨਾ ਉਸ ਤੋਂ ਬਾਅਦ ਉਹਦੇ ਆਪਾਂ ਬੀ ਦਾ ਬੀ ਸ਼ੇਪ ਦਾ ਜਿਹੜਾ ਨਹੀਂ ਬਣਾਉਂਦੇ, ਸ਼ੇਪ ਬਣਾਉਂਦੇ ਆ, ਉਹ ਵਾਲਾ ਉਹਨਾਂ ਨੇ ਆਪਾਂ ਤੋਂ, ਠੀਕ ਹੈ ਜੀ, ਨੈਕ ਕਰਵਾਇਆ ਸੀ। ਤੇ ਇਹ ਵਾਲੇ ਸੂਟ ਜੇਕਰ ਤੁਸੀਂ ਪੇਂਟ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਕੋਲ ਪੇਂਟ ਦੇ ਵਿੱਚ ਵੀ ਡਿਜ਼ਾਈਨ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਜਾਮ ਕਾਟਨ ਦੇ ਉੱਪਰ ਰੈਡੀ ਕੀਤੇ ਨੇ ਆਪਾਂ, ਤੇ ਇਹਨਾਂ ਨੂੰ ਤੁਸੀਂ ਨੀਡਲ ਥ੍ਰੈਡ ਵਾਲੇ ਵਰਕ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਆਪਣਾ ਨੀਡਲ ਵਾਲੇ ਵਾਲੇ ਨੀਡਲ ਵਰਕ ਆ ਜਿਹੜਾ ਆਪਣਾ ਆਪਾਂ ਕਰਦੇ ਹਾਂ, ਉਹਦੇ ਵਿੱਚ ਵੀ ਤੁਸੀਂ ਇਹ ਫਲਾਰ ਜਿਹੜੇ ਡਿਜ਼ਾਈਨ ਕਰਵਾ ਸਕਦੇ ਹੋ। ਇਹਨਾਂ ਦੀ ਬਾਟਮ ਤੇ ਥੋੜਾ ਥੋੜਾ ਵਰਕ ਆ ਤੇ ਸ਼ਰਟ ਦੇ ਵਿੱਚ ਤੁਹਾਨੂੰ ਸਾਰੀ ਦੇ ਫਰੰਟ ਤੇ ਵਰਕ ਮਿਲੂਗਾ ਤੇ ਬਾਜੂ ਦੇ ਉੱਪਰ ਤੁਹਾਨੂੰ ਇੱਕ ਲੇਅਰ ਮਿਲੂਗੀ, ਠੀਕ ਹੈ ਜੀ। ਜੇਕਰ ਤੁਸੀਂ ਫਰੰਟ ਤੇ ਸਾਰੀ ਤੇ ਵਰਕ ਲੈਣਾ ਚਾਹੁੰਦੇ ਹੋ, ਇਦਾਂ ਇੱਕ ਇੱਕ ਫਲਾਰ ਤੇ ਇੱਕ ਲੇਅਰ ਤੁਸੀਂ ਬਾਜੂ ਦੇ ਉੱਪਰ ਲੈਣਾ ਚਾਹੁੰਦੇ ਹੋ, ਉੱਦਾਂ ਤੁਸੀਂ ਬਾਟਮ ਤੇ ਲੈਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਪੂਰਾ ਸੂਟ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਦੁਪੱਟਾ, ਸਟਿਚਿੰਗ, ਵਰਕ ਕੋਈ ਵੀ, ਠੀਕ ਹੈ ਜੀ। ਫੈਬਰਿਕ ਵੀ ਤੁਸੀਂ ਆਪਣੇ ਤੋਂ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲੇ ਕਲਰ ਨੇ ਜੋ ਆਪਣੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਠੀਕ ਹੈ ਜੀ। ਆਰੀ ਵਰਕ ਦੇ ਵਿੱਚ ਇਹ ਆਪਣੇ ਕਾਟਨ ਦੇ ਉੱਪਰ, ਗ੍ਰੇਸ ਕਾਟਨ ਦੇ ਉੱਪਰ ਇਹ ਵਾਲੇ ਸੂਟ ਰੈਡੀ ਹੋਏ ਹੋਏ ਨੇ। ਸੋ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਘੇਰੇ ਬਣੇ ਹੋਏ ਨੇ ਤੇ ਬਾਜੂ ਉਹਨਾਂ ਦੀਆਂ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਨੈਕਸਟ ਕਲਰ, ਨੈਕਸਟ ਡਿਜ਼ਾਈਨ ਇਹ ਹੈ, ਸਾਰੇ ਵਾਈਟ ਕਲਰ ਦੇ ਉੱਪਰ ਆਪਾਂ ਕੀਤੇ ਹੋਏ ਨੇ, ਠੀਕ ਹੈ। ਸੋ ਤੁਸੀਂ ਆਪਣੀ ਕਸਟਮਾਈਜ਼ ਕਸਟਮਾਈਜ਼ ਕਰਵਾ ਸਕਦੇ ਹੋ ਆਪਣੇ ਹਿਸਾਬ ਦੇ ਨਾਲ, ਜਿਹੜਾ ਵੀ ਸੂਟ ਤੁਸੀਂ ਲੈਣਾ ਜਾਂ ਕਿਹੜੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾਉਣਾ, ਠੀਕ ਹੈ, ਤੁਸੀਂ ਉਹ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਵਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਕਲਰ, ਫੈਬਰਿਕ ਪਸੰਦ ਹੈ ਤੇ ਡਿਜ਼ਾਈਨ ਪਸੰਦ ਹੈ। ਇਹ ਘੇਰੇ ਤੇ ਇਹ ਤੁਹਾਨੂੰ ਵਰਕ ਜਿਹੜਾ ਘੇਰੇ ਤੇ ਬਾਜੂ ਤੇ ਮਿਲੂਗਾ। ਜੇਕਰ ਤੁਸੀਂ ਇਸ ਨੂੰ ਘੇਰੇ ਤੋਂ ਸਕਿਪ ਕਰਕੇ ਉੱਪਰ ਗਲੇ ਦੇ ਉੱਪਰ ਤੇ ਬਾਜੂ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਆਪਣੇ ਤੋਂ ਵਿਦਆਊਟ ਦੁਪੱਟਾ ਔਰ ਵਿਦ ਦੁਪੱਟਾ ਵੀ ਤੁਸੀਂ ਸੂਟ ਬਾਏ ਕਰ ਸਕਦੇ ਹੋ, ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਪਰਪਲ ਟੱਚ ਦੇ ਨਾਲ ਛੋਟੇ ਛੋਟੇ ਉਹਦੇ ਫਰੰਟ ਦੇ ਉੱਪਰ ਬੁੱਟੀਆਂ ਬਣੀਆਂ ਹੋਈਆਂ ਨੇ। ਬਹੁਤ ਸੋਹਣਾ ਸਿੰਪਲ ਐਂਡ ਸੋਬਰ ਜਿਹਾ ਡਿਜ਼ਾਈਨ ਹੈ, ਗਰਲਿਸ਼ ਲੁੱਕ ਵਾਲੇ ਡਿਜ਼ਾਈਨ ਨੇ ਸਾਰੇ, ਠੀਕ ਹੈ।
ਸੋ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਜਾ ਕੇ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਐਦਾਂ ਦੇ ਨਵੇਂ ਨਵੇਂ ਡਿਜ਼ਾਈਨ ਨੇ, ਜਿਹੜੇ ਨਵੇਂ ਨਵੇਂ ਸੂਟ ਨੇ, ਉਹ ਤੁਸੀਂ ਦੇਖਦੇ ਰਹੋ ਤੇ ਆਪਣੇ ਤੋਂ ਆਰਡਰ ਕਰਵਾ ਕੇ ਸੂਟ ਰੈਡੀ ਕਰਵਾਉਂਦੇ ਰਹੋ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਆਪਣੇ instagram page ਨੂੰ ਵੀ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਚਲੋ ਜੀ, ਸਾਰਿਆਂ ਦੀ ਫਿਨਿਸ਼ਿੰਗ ਤੇ ਲੁੱਕ ਚੈੱਕ ਕਰ ਸਕਦੇ ਹੋ। ਤੇ ਜਿਨ੍ਹਾਂ ਨੇ ਪਲੀਜ਼ ਰਿਕੁਐਸਟ ਆਪਾਂ ਨੂੰ ਆਰਡਰ ਦੇਣਾ ਹੁੰਦਾ ਜਾਂ WhatsApp ਤੇ ਕਿਸੇ ਵੀ ਸੂਟ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਆ, ਉਹ ਆਪਾਂ ਨੂੰ ਵਿਦ ਫੈਬਰਿਕ ਦੀ ਤੇ ਜਿਹੜਾ ਡਿਜ਼ਾਈਨ ਤੁਸੀਂ ਪਿਕ ਕੀਤਾ ਹੁੰਦਾ ਤੇ ਪ੍ਰਾਈਸ ਵਗੈਰਾ ਜਾਣਨਾ ਹੁੰਦਾ, ਉਹ ਆਪਾਂ ਨੂੰ ਵਿਦ ਸਕਰੀਨਸ਼ਾਟ ਹੀ ਤੁਸੀਂ ਫੋਟੋ ਭੇਜਿਆ ਕਰੋ, ਕਿਉਂਕਿ ਐਵੇਂ ਬਹੁਤ ਸਾਰੀਆਂ ਫੋਟੋਜ਼ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਬਹੁਤ ਸਾਰੇ ਸੂਟ ਹੁੰਦੇ ਨੇ ਤੇ ਡਿਜ਼ਾਈਨ ਹੁੰਦੇ ਨੇ, ਕਲਰ ਹੁੰਦੇ ਨੇ, ਸਮ ਟਾਈਮ ਜਿਹੜੀ ਇੱਕ ਚੀਜ਼ ਆ ਉਹ ਯਾਦ ਵੀ ਨਹੀਂ ਰਹਿੰਦੀ, ਠੀਕ ਹੈ ਜੀ। ਸੋ ਸਾਰੀਆਂ ਭੈਣਾਂ ਨੇ ਸਕਰੀਨਸ਼ਾਟ ਨਾਲ ਹੀ ਭੇਜਣਾ। ਸੋ ਆਹ ਇਹ ਮਜੈਂਟਾ ਕਲਰ ਦਾ ਸੂਟ ਹੈ ਜਿਹੜਾ ਆਪਣਾ ਔਨ the ਵੇ ਚੱਲ ਰਿਹਾ, ਠੀਕ ਹੈ। ਸੋ ਜਲਦੀ ਆਪਾਂ ਰੈਡੀ ਕਰਕੇ ਤੁਹਾਡੇ ਲਈ ਫਾਈਨਲ ਲੁੱਕ ਹੈ ਜਿਹੜੀ ਆਪਾਂ ਲੈ ਕੇ ਆਵਾਂਗੇ। ਇਹ ਬਾਜੂ ਦੇ ਉੱਪਰ ਤੇ ਬਾਟਮ ਦੇ ਉੱਪਰ ਵਰਕ ਹੋਊਗਾ, ਤੁਸੀਂ ਇਹਦਾ ਪਲਾਜ਼ੋ ਵੀ ਕਰਵਾ ਸਕਦੇ ਹੋ। ਫਿਲਹਾਲ ਆਪਾਂ ਕਸਟਮਰ ਨੇ ਸਟ੍ਰੇਟ ਬਾਟਮ ਕਰਵਾਉਣੀ ਆ, ਉਹਦੇ 'ਚ ਰੈਡੀ ਕਰਕੇ ਦਿੱਤਾ। ਇਹਨੂੰ ਤੁਸੀਂ ਕਿਸੇ ਵੀ ਫੈਬਰਿਕ ਦੇ ਵਿੱਚ, ਕਾਟਨ ਦੇ ਵਿੱਚ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਔਰਗੈਂਜ਼ਾ ਦਾ, ਸ਼ਿਮਰ, ਕਰੇਪ, ਜਾਰਜਟ, ਕਿਸੇ 'ਚ ਵੀ ਤੁਸੀਂ ਕਰਵਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੈ। ਤੇ ਇਹ ਵਾਲਾ ਸੀਗਾ ਜੀ, ਇਹ ਆਪਾਂ ਜਿਹੜਾ ਬਰਬਰੀ ਕਾਟਨ ਦੇ ਉੱਪਰ ਕਿਸੇ ਨੂੰ ਰੈਡੀ ਕਰਕੇ ਦਿੱਤਾ। ਪੈਰਟ ਕਲਰ ਦਾ ਸੂਟ ਸੀਗਾ ਦੀਦੀ ਦਾ, ਉਹਨਾਂ ਨੂੰ ਆਪਾਂ ਇੱਕ ਵਰਕ ਬਾਜੂ ਤੇ ਕਰਕੇ ਦਿੱਤਾ, ਨੈਕ ਤੇ ਕਰਕੇ ਦਿੱਤਾ ਤੇ ਚਾਕਾਂ ਤੇ ਤੇ ਸ਼ਰਟ ਦੇ ਸਾਰੇ ਫਰੰਟ ਦੇ ਵਿੱਚ ਬਣੇ ਹੋਏ ਸੀ ਬੁੱਟੀਆਂ, ਠੀਕ ਹੈ ਜੀ। ਸੌਰੀ, ਚਾਕਾਂ ਦੇ ਤੇ ਘੇਰੇ ਦੇ ਵਿਚਾਲੇ ਵਿਚਾਲੇ ਬਣਿਆ ਹੋਇਆ ਸੀਗਾ ਫਲਾਰ। ਸੋ ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋ। ਨੈਕਸਟ ਪਿਕ ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਦੀ ਪੂਰੀ ਲੁੱਕ ਦਿਖਾਵਾਂਗੇ ਕਿ ਆਪਾਂ ਕਿੰਨਾ ਵਰਕ ਰੈਡੀ ਕੀਤਾ ਸੀ ਇਹ ਸੂਟ ਤੇ। ਸੋ ਜਿਨ੍ਹਾਂ ਨੇ ਵੀ, ਜਿਹੜੀਆਂ ਭੈਣਾਂ ਨੇ ਵੀ ਇਦਾਂ ਦੇ ਸੂਟ ਰੈਡੀ ਕਰਵਾਉਣੇ ਹੁੰਦੇ ਆ ਆਪਾਂ ਤੋਂ, ਉਹ ਆਪਾਂ ਨੂੰ WhatsApp ਦੇ ਉੱਪਰ ਡੀ ਐਮ ਕਰ ਸਕਦੇ ਨੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਨੇ। ਤੇ ਜੇਕਰ ਤੁਸੀਂ ਕਿਸੇ ਹੋਰ ਬੁਟੀਕ ਵਾਲੇ ਦਾ ਵੀ ਆਪਾਂ ਤੋਂ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਦੇ ਵਿੱਚ ਹੋ ਗਿਆ ਜਾਂ ਨੀਡਲ ਵਾਲਾ ਵਰਕ ਹੋ ਗਿਆ ਜਾਂ ਆਰੀ ਜਾਂ ਹੈਂਡ, ਕੋਈ ਵੀ ਪੇਂਟ ਵਾਲਾ ਵੀ ਸੂਟ ਜੇਕਰ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਕਿਉਂਕਿ ਆਪਣੇ ਕੋਲ ਸਾਰੇ ਵਰਕ ਅਵੇਲੇਬਲ ਹੈਗੇ ਨੇ। ਤੇ ਹੁਣ ਚੈੱਕ ਕਰੋ ਜੀ ਇਸ ਦਾ ਘੇਰਾ, ਠੀਕ ਹੈ। ਇਹ ਘੇਰਾ ਬਣਿਆ ਹੋਇਆ ਡਬਲ ਲੇਅਰ ਦੇ ਨਾਲ, ਬਾਜੂ ਆਪਾਂ ਸਿੰਗਲ ਲੇਅਰ ਦੇ ਨਾਲ ਰੱਖੀਆਂ ਨੇ, ਘੇਰੇ ਦੀਦੀ ਦੇ ਜਿਹੜਾ ਉਹ ਡਬਲ ਲੇਅਰ ਦੇ ਨਾਲ ਰੱਖਿਆ। ਇਹ ਚਾਕ ਬਣੇ ਹੋਏ ਨੇ, ਸ਼ਰਟ ਦੇ ਚਾਕ ਬਣੇ ਹੋਏ ਨੇ, ਠੀਕ ਹੈ। ਤੇ ਵਿੱਚੋਂ ਦੇ ਥੋੜ੍ਹੇ ਥੋੜ੍ਹੇ ਫਲਾਰ ਬਣੇ ਹੋਏ ਨੇ ਕਮੀਜ਼ ਦੇ, ਠੀਕ ਹੈ ਜੀ, ਘੇਰੇ ਦੇ। ਸੋ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਲਰ ਕੰਟਰਾਸਟ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਕਲਰ ਕੰਟਰਾਸਟ ਦੇ ਨਾਲ ਆਪਾਂ ਜਿਹੜਾ ਸੂਟ ਹੈ ਰੈਡੀ ਕੀਤਾ, ਠੀਕ ਹੈ। ਸੋ ਸਾਰੇ ਜਣੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਜਿਨ੍ਹਾਂ ਨੇ ਆਪਣੇ instagram page ਨੂੰ ਵੀ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ ਤੇ ਵੱਧ ਤੋਂ ਵੱਧ ਆਪਣੀ ਸਪੋਰਟ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਤੇ ਤੁਸੀਂ ਨੈਕ ਚੈੱਕ ਕਰ ਸਕਦੇ ਹੋ, ਨੈਕ ਕਿੰਨਾ ਸੋਹਣਾ ਆਪਾਂ ਡਬਲ ਲੇਅਰ ਦੇ ਵਿੱਚ ਜਿਹੜਾ ਨੈਕ ਰੈਡੀ ਕੀਤਾ, ਬਹੁਤ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ। ਤੁਸੀਂ ਕਿਸੇ ਵੀ ਡਿਜ਼ਾਈਨ ਦੇ ਵਿੱਚ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਕੋਈ ਜੇਕਰ ਤੁਹਾਡੇ ਆਪਣੇ ਮਾਈਂਡ 'ਚ ਹੁੰਦਾ ਕੋਈ ਡਿਜ਼ਾਈਨ ਡਰਾ ਕਰਕੇ, ਤੁਸੀਂ ਆਪਾਂ ਨੂੰ ਉਹ ਵੀ ਭੇਜ ਸਕਦੇ ਹੋ।
ਜੇਕਰ ਤੁਸੀਂ ਕੋਈ ਡਿਜ਼ਾਈਨ ਆਪਣੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਭੇਜ ਸਕਦੇ ਹੋ। ਇਹ ਸੀ ਜੀ ਅੱਜ ਵਾਲੀ ਵੀਡੀਓ ਦੇ ਵਿੱਚ ਆਪਣੇ ਜਿਹੜੇ ਨੀਡਲ ਵਾਲੇ ਵਰਕ ਦੇ ਡਿਜ਼ਾਈਨ। ਸੋ ਤੁਸੀਂ ਜਿਹੜੇ ਆਪਾਂ ਸੂਟ ਰੈਡੀ ਕੀਤੇ, ਤੁਸੀਂ ਇਹਨਾਂ ਚੋਂ ਵੀ ਕੋਈ ਸੂਟ ਰੈਡੀ ਕਰਵਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਮਸ਼ੀਨ ਵਰਕ ਵਾਲੇ ਸੂਟ। ਠੀਕ ਹੈ ਜੀ, ਇਹ ਆਪਣਾ ਚਾਕਾਂ ਦੇ ਉੱਪਰ ਹੋਇਆ ਹੋਇਆ, ਨੀਚੇ ਆਪਾਂ ਨੂੰ ਕੱਟ ਵਰਕ ਦੀ ਲੁੱਕ ਦਿੱਤੀ ਆ। ਠੀਕ ਹੈ, ਤੁਸੀਂ ਇਹਨੂੰ ਇਦਾਂ ਹੀ ਕੱਟ ਵਰਕ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ ਘੇਰੇ ਨੂੰ। ਤੇ ਆਪਾਂ ਇਹਦੀਆਂ ਬਾਜੂ ਰੈਡੀ ਕੀਤੀਆਂ ਨੇ ਤੇ ਬਾਟਮ ਰੈਡੀ ਕੀਤੀ ਆ। ਤੁਸੀਂ ਇਹਨੂੰ ਸੇਮ ਵੀ ਕਰਵਾ ਸਕਦੇ ਹੋ, ਸੇਮ ਫੈਬਰਿਕ ਦੇ ਉੱਪਰ, ਜਾਰਜਟ ਦੇ ਉੱਪਰ ਆਪਾਂ ਇਹ ਸੂਟ ਰੈਡੀ ਕੀਤਾ। ਤੁਸੀਂ ਇਹਨੂੰ ਕਿਸੇ ਹੋਰ ਫੈਬਰਿਕ ਦੇ ਵਿੱਚ ਵੀ ਕਰਵਾ ਸਕਦੇ ਹੋ, ਜਿਹੜਾ ਫੈਬਰਿਕ ਤੁਹਾਨੂੰ ਪਸੰਦ ਹੈ, ਤੇ ਵਰਕ ਵੀ ਘੱਟ ਵੱਧ ਕਰਵਾ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ ਜਿਹੜਾ, ਬਹੁਤ ਸੋਹਣੀ ਲੁੱਕ ਕ੍ਰੀਏਟ ਹੋਈ ਹੈ ਤੇ ਕੰਟਰਾਸਟ ਆਪਾਂ ਬਹੁਤ ਸੋਹਣੇ ਚੂਜ਼ ਕੀਤੇ ਆ, ਬਹੁਤ ਸੋਹਣੇ ਕਲਰ ਲੱਗ ਰਹੇ ਨੇ। ਨੈਕਸਟ ਆਪਦੇ ਆਪਣੇ ਵਿੱਚ ਇਹ ਹੈ ਜੀ ਲਾਈਨਿੰਗ ਜਾਰਜਟ ਹੈ ਇਹ, ਜਿਹਦੇ ਵਿੱਚ ਲਾਈਨਾਂ ਬਣੀਆਂ ਹੁੰਦੀਆਂ ਨੇ ਜਾਰਜਟ ਦੇ ਵਿੱਚ। ਠੀਕ ਹੈ, ਟੈਬੀ ਲਾਈਨਿੰਗ ਵੀ ਕਹਿ ਦਿੰਦੇ ਆ ਜਿਸ ਫੈਬਰਿਕ ਨੂੰ। ਮਜੈਂਟਾ ਕਲਰ ਦਾ ਕਿਸੇ ਮੈਰਿਡ ਦੀਦੀ ਦਾ ਸੂਟ ਆ ਇਹ ਵਾਲਾ, ਆਪਾਂ ਰੈਡੀ ਕੀਤਾ। ਉਹਨਾਂ ਨੂੰ ਇੱਦਾਂ ਜੈਕਟ ਟਾਈਪ ਜਿਹੜੀ ਡਿਜ਼ਾਈਨ ਚਾਹੀਦਾ ਸੀ। ਠੀਕ ਹੈ, ਨੈਕ ਬਣਿਆ ਹੋਇਆ ਤੇ ਉਸ ਤੋਂ ਬਾਅਦ ਜੈਕਟ ਦੀ ਤਰ੍ਹਾਂ ਜਿਹੜਾ ਆਪਾਂ ਡਿਜ਼ਾਈਨ ਬਣਾਉਣਾ ਉਹ ਬਣਿਆ ਹੋਇਆ, ਬਾਜੂ ਤੇ ਬਾਟਮ ਬਣੇ ਹੋਏ ਆ। ਠੀਕ ਹੈ ਜੀ, ਸੋ ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆ, ਜਿਹੜੀ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਡੀ ਐਮ ਕਰ ਸਕਦੇ ਹੋ। ਇਹ ਵਾਲਾ ਵਰਕ ਆ, ਜੇਕਰ ਤੁਸੀਂ ਨੀਡਲ ਵਾਲੇ ਵਰਕ 'ਚ ਵੀ ਕਰਵਾਉਣਾ ਚਾਹੁੰਦੇ ਹੋ, ਥ੍ਰੈਡ ਵਰਕ ਦੇ ਵਿੱਚ, ਤੁਸੀਂ ਉਹ ਵੀ ਕਰਵਾ ਸਕਦੇ ਹੋ ਆਪਣੇ ਤੋਂ। ਠੀਕ ਹੈ ਜੀ, ਤੇ ਇਹ ਵਾਲਾ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਇਆ ਆਪਾਂ ਸੂਟ। ਇਹ ਕਿਸੇ ਕਸਟਮਰ ਨੇ ਆਪਾਂ ਨੂੰ ਕਿਸੇ ਹੋਰ ਬੁਟੀਕ ਵਾਲਿਆਂ ਦਾ ਜਿਹੜਾ ਡਿਜ਼ਾਈਨ ਭੇਜਿਆ ਸੀਗਾ, ਸਕਰੀਨਸ਼ਾਟ ਲੈ ਕੇ ਉਹਨਾਂ ਨੇ ਇਹ ਸੂਟ ਰੈਡੀ ਕਰਵਾਉਣਾ ਸੀਗਾ। ਉਹਨਾਂ ਨੇ ਇਹ ਵਾਲਾ ਸੂਟ ਆ ਜਿਹੜਾ ਜਾਰਜਟ ਦੇ ਉੱਪਰ ਆਫ ਵਾਈਟ ਦੇ ਕਲਰ ਉੱਪਰ ਕਰਵਾਇਆ ਰੈਡੀ। ਦੁਪੱਟੇ ਦੇ ਉੱਪਰ ਆਪਾਂ ਬਲੈਕ ਕਲਰ ਦੇ ਪਰਲ ਕਰ ਪਰਲ ਲਗਾ ਕੇ ਦਿੱਤੇ ਨੇ ਉਹਨਾਂ ਨੂੰ ਤੇ ਬਲੈਕ ਫਿਨਿਸ਼ਿੰਗ ਪੱਟੀ ਦੇ ਨਾਲ ਤੇ ਮਹਿਰੂਨ ਕਲਰ ਦੀ ਲੇਸ ਦੇ ਨਾਲ ਟੱਚ ਦਿੱਤਾ ਹੈਗਾ ਦੁਪੱਟੇ ਨੂੰ। ਔਰ ਇੱਕ ਇਹ ਵਾਲਾ ਨੈਕਸਟ ਸੂਟ ਹੈ ਜੀ, ਇਹ ਮਸਲੀਨ ਦੇ ਉੱਪਰ ਆਪਣਾ ਰੈਡੀ ਕਰਕੇ ਦਿੱਤਾ ਸੀ ਕਿਸੇ ਦੀਦੀ ਨੂੰ ਤੇ ਆਪਾਂ ਖੁਦ ਰੈਡੀ ਕੀਤਾ ਸੀ ਆਪਣਾ ਸੂਟ ਪਹਿਲਾਂ ਇਹ, ਤੇ ਆਪਣਾ ਟ੍ਰੈਂਡਿੰਗ ਦੇ ਵਿੱਚ ਰਿਹਾ ਇਹ ਵਾਲਾ ਸੂਟ। ਪੈਰਟ ਕਲਰ ਦੀ ਬਾਟਮ ਆ ਤੇ ਇਸ ਦੇ ਉੱਪਰ ਨਾ ਆਰੀ ਵਰਕ ਹੋਇਆ ਹੋਇਆ, ਇਹ ਖੁਦ ਦਾ ਡਿਜ਼ਾਈਨ ਆ ਜੀ ਆਪਣਾ। ਠੀਕ ਹੈ, ਸੋ ਬਹੁਤ ਸਾਰੀਆਂ ਭੈਣਾਂ ਨੇ ਇਦਾਂ ਦੇ ਸੂਟ ਆਪਣੇ ਤੋਂ ਇਹ ਵਾਲੇ ਕਲਰ ਦੇ ਵਿੱਚ, ਕਲਰ ਕੰਟਰਾਸਟ ਦੇ ਵਿੱਚ ਰੈਡੀ ਕਰਵਾਏ ਸੀਗੇ। ਮਸ਼ਲੀਨ ਤੇ ਮਸ਼ਲੀਨ ਦਾ ਹੀ ਤੁਹਾਨੂੰ ਸੂਟ ਮਿਲੂਗਾ ਸਾਰਾ, ਔਰਗੈਂਜ਼ਾ ਦਾ ਤੁਹਾਨੂੰ ਦੁਪੱਟਾ ਮਿਲੂਗਾ। ਔਰਗੈਂਜ਼ਾ ਦਾ ਦੁਪੱਟਾ ਜਿਹੜਾ ਉਹਦੇ ਫੋਰ ਸਾਈਡ ਤੁਹਾਨੂੰ ਆਰੀ ਵਰਕ ਮਿਲੂਗਾ, ਜਿੱਦਾਂ ਆਪਾਂ ਸੂਟ ਦੇ ਉੱਪਰ ਕੀਤਾ। ਨੈਕ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ, ਆਪਾਂ ਆਪਣੇ ਹਿਸਾਬ ਨਾਲ ਇਹ ਰੈਡੀ ਕਰਵਾਇਆ ਸੀਗਾ ਤੇ ਬਾਟਮ ਤੇ ਤੁਹਾਨੂੰ ਵਰਕ ਮਿਲੂਗਾ। ਨੈਕਸਟ ਸੂਟ ਇਹ ਵਾਲਾ ਜੀ, ਚਿਫੋਨ ਫੈਬਰਿਕ ਦੇ ਉੱਪਰ ਆਪਾਂ ਇਹ ਵਾਲਾ ਸੂਟ ਰੈਡੀ ਕੀਤਾ ਸੀ ਆਰੀ ਵਰਕ ਦੇ ਵਿੱਚ। ਦੀਦੀ ਨੂੰ ਪਾਕਿਸਤਾਨੀ ਲੁੱਕ ਚਾਹੀਦੀ ਸੀ। ਇਹ ਸ਼ੇਪ ਆਪਾਂ ਘੇਰਾ ਕੀਤਾ ਸੀ ਤੇ ਸੂਟ ਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਹੋਈਆਂ ਸੀਗੀਆਂ।
ਫਿਨਿਸ਼ਿੰਗ ਹੈ ਜਿਹੜੀ, ਉਹ ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ ਕੀਤੀ ਸੀ। ਘੇਰਾ ਤੇ ਗਲਾ ਜਿਹੜਾ ਖੁਦ ਦਾ ਡਿਜ਼ਾਈਨ ਦੀਦੀ ਨੇ ਆਪਾਂ ਨੂੰ ਭੇਜਿਆ ਸੀਗਾ ਕਿਸੇ ਹੋਰ ਬੁਟੀਕ ਵਾਲੇ ਦਾ ਡਿਜ਼ਾਈਨ ਲੈ ਕੇ, ਸੋ ਆਪਾਂ ਉਹਨਾਂ ਨੂੰ ਸੇਮ ਉੱਦਾਂ ਸੂਟ ਰੈਡੀ ਕਰਕੇ ਦਿੱਤਾ ਤੇ ਉਹਨਾਂ ਨੇ ਬਾਟਮ ਤੇ ਰੈਡੀ ਕਰਵਾਇਆ ਇਹ ਸੂਟ। ਬਾਟਮ ਵੀ ਵਰਕ ਕਰਵਾਈ ਹੈ, ਬਾਟਮ ਤੇ ਸ਼ਰਟ ਬਾਜੂ ਰੈਡੀ ਕਰਵਾਇਆ। ਨੈਕ ਜਿਹੜਾ ਰਾਊਂਡ ਰਖਵਾਇਆ ਉਹਨਾਂ ਨੇ, ਰਾਊਂਡ ਹੀ ਸੀਗਾ ਜੋ ਉਹਨਾਂ ਨੂੰ ਫੋਟੋ ਭੇਜੀ ਸੀ ਆਪਾਂ ਨੂੰ। ਤੇ ਚਨੂਨ ਦਾ ਆਪਾਂ ਇਹਦੇ ਨਾਲ ਦੁਪੱਟਾ ਟਾਈਪ ਕੀਤਾ ਤੇ ਦੁਪੱਟੇ ਦੇ ਉੱਪਰ ਵੀ ਆਪਾਂ ਉਹਨਾਂ ਨੂੰ ਲੇਸ ਲਗਾ ਕੇ ਦਿੱਤੀ ਸੀ। ਇਹ ਉਹਨਾਂ ਨੇ ਆਪਾਂ ਤੋਂ ਸੂਟ ਜਿਹੜਾ ਸੀਗਾ ਕੈਨੇਡਾ ਵਿੱਚ, ਕੈਨੇਡਾ ਤੋਂ ਸੀ ਦੀਦੀ ਉਹਨਾਂ ਨੇ ਮੰਗਵਾਇਆ ਸੀਗਾ। ਆਪਾਂ ਉਹਨਾਂ ਨੂੰ ਸਟਿਚ ਵੀ ਕਰਕੇ ਦਿੱਤਾ ਇਹ ਸੂਟ। ਸੋ ਤੁਸੀਂ ਆਪਣੀ ਨਾਲ ਨਾਲ ਸਟਿਚਿੰਗ ਵੀ ਚੈੱਕ ਕਰ ਸਕਦੇ ਹੋ। ਤੇ ਆਪਾਂ ਨੂੰ ਵੇਟ ਰਹਿੰਦੀ ਹੈ ਤੁਹਾਡੀ ਹਮੇਸ਼ਾ ਕਿ ਤੁਸੀਂ ਕਮੈਂਟ ਕਰਕੇ ਦੱਸਿਓ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਕਲੈਕਸ਼ਨ ਕਿੱਦਾਂ ਦੀ ਲੱਗੀ, ਸੂਟ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣਾ ਵਰਕ ਤੁਹਾਨੂੰ ਕਿੱਦਾਂ ਦਾ ਲੱਗਿਆ। ਠੀਕ ਹੈ ਜੀ, ਕਿਉਂਕਿ ਉਸ ਦੇ ਨਾਲ ਬਹੁਤ ਮੋਟੀਵੇਟ ਹੁੰਦਾ ਬੰਦਾ, ਬਹੁਤ ਜ਼ਿਆਦਾ ਤੁਹਾਡੀ ਸਪੋਰਟ ਆ ਜਿਹੜੀ ਦੇਖ ਕੇ ਖੁਸ਼ੀ ਹੁੰਦੀ ਹੈ। ਸੋ ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਜਿਨ੍ਹਾਂ ਨੇ ਆਪਣੇ YouTube channel ਨੂੰ ਜਾਂ Instagram page ਨੂੰ ਹਾਲੇ ਤੱਕ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਸਬਸਕ੍ਰਾਈਬ ਕਰ ਲਓ ਤੇ Instagram page ਨੂੰ ਫੋਲੋ ਕਰ ਲਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।